ਭਈਏ ਭਜਾਓ ਤੇ ਪੰਜਾਬ ਬਚਾਓ। ਜੇ ਪੰਜਾਬ ਨੂੰ ਬਚਾਉਣਾ ਤਾਂ ਫਿਰ ਜਿਹੜੇ ਇੱਥੇ ਕੰਮ ਕਰਨ ਆਏ ਲੋਕ ਆ, ਇਹਨਾਂ ਨੂੰ ਯੂਪੀ ਦੇ ਵੱਲ, ਬਿਹਾਰ ਦੇ ਵੱਲ, ਮੱਧ ਪ੍ਰਦੇਸ਼ ਦੇ ਵੱਲ ਵਾਪਸ ਭੇਜਣਾ ਪੈਣਾ, ਕਿਉਂਕਿ ਇਹਨਾਂ ਨੇ ਪੰਜਾਬੀਆਂ ਦੇ ਹੱਕਾਂ ਦੇ ਉੱਤੇ ਡਾਕਾ ਮਾਰ ਲਿਆ, ਕਿਉਂਕਿ ਇਹਨਾਂ ਨੇ ਪੰਜਾਬੀਆਂ ਦੇ ਹੱਕ ਖੋਹ ਲਏ, ਕਿਉਂਕਿ ਇਹ ਪੰਜਾਬੀਆਂ ਦੀ ਥਾਂ ਮੱਲ ਕੇ ਖੜ੍ਹ ਗਏ, ਕਿਉਂਕਿ ਇਹਨਾਂ ਨੇ ਪੰਜਾਬੀਆਂ ਦੇ ਹੱਥਾਂ ਦੇ ਵਿੱਚੋਂ ਰੁਜ਼ਗਾਰ ਖੋਹ ਲਿਆ, ਇਹਨਾਂ ਨੇ ਪੰਜਾਬੀਆਂ ਨੂੰ ਕਿਰਤ ਤੋਂ ਸੱਖਣੇ ਕਰਤਾ, ਇਹਨਾਂ ਨੇ ਪੰਜਾਬੀਆਂ ਦੀ ਰੋਟੀ ਦੇ ਵਿੱਚ ਲੱਤ ਮਾਰੀ ਆ ਆ ਕੇ। ਸੋਸ਼ਲ ਮੀਡੀਆ ਦੇ ਉੱਤੇ ਸਾਲ ਦੇ ਵਿੱਚ ਇਹ ਗੱਲਾਂ ਤਿੰਨ ਚਾਰ ਵਾਰ ਸਾਹਮਣੇ ਆਉਂਦੀਆਂ, ਪਰ ਅੱਜ ਕੱਲ੍ਹ ਨਹੀਂ ਆ ਰਹੀਆਂ। ਇਹ ਅੱਜ ਕੱਲ੍ਹ ਆਉਣੀਆਂ ਵੀ ਨਹੀਂ। ਜਦੋਂ ਜੂਨ ਦਾ ਪੂਰਾ ਮਹੀਨਾ ਨਿਕਲ ਗਿਆ, ਫਿਰ ਸ਼ਾਇਦ ਸਾਹਮਣੇ ਆਉਣ, ਕਿਉਂਕਿ ਅੱਜ ਕੱਲ੍ਹ ਤਾਂ ਅਸੀਂ ਪ੍ਰਵਾਸੀ ਮਜ਼ਦੂਰ ਲੱਭਦੇ ਹਾਂ, ਜਿਨ੍ਹਾਂ ਨੂੰ ਅਸੀਂ ਭਈਏ ਕਹਿੰਦੇ ਆ, ਉਹਨਾਂ ਨੂੰ ਇਹ ਗੱਲ ਕਹਿੰਦੇ ਕਿ ਭਾਵੇਂ 500 ਰੁਪਈਆ ਕਿੱਲੇ ਦਾ ਵੱਧ ਲੈ ਲਿਓ, ਲਓ ਜੀ, ਤੁਹਾਨੂੰ ਅਸੀਂ ਮੋਬਾਈਲ ਦੇ ਵਿੱਚ ਪੈਸੇ ਵੀ ਪਵਾ ਕੇ ਦੇ ਦਿਆਂਗੇ, ਤੁਹਾਨੂੰ ਬੰਬੀ ਦੇ ਉੱਤੇ ਪੱਖਾ ਜਾਂ ਕੂਲਰ ਵੀ ਲਾ ਕੇ ਦੇ ਦਿਆਂਗੇ, ਤੁਸੀਂ ਸਾਡੇ ਝੋਨਾ ਪਹਿਲਾਂ ਲਾਉਣਾ। ਇਸ ਕਰਕੇ ਭਾਈ ਅਸੀਂ ਅੱਜ ਕੱਲ੍ਹ ਆਹ ਗੱਲਾਂ ਨਹੀਂ ਕਵਾਂਗੇ। ਜਦੋਂ 2 ਕੁ ਮਹੀਨੇ ਪੈ ਗਏ, ਅਸੀਂ ਫੇਰ ਇਹ ਗੱਲ ਕਵਾਂਗੇ, ਭਈਏ ਭਜਾਓ, ਪੰਜਾਬ ਬਚਾਓ, ਇਹਨਾਂ ਨੇ ਸਾਡੇ ਹੱਕਾਂ ਤੇ ਡਾਕਾ ਮਾਰ ਲਿਆ ਹੈ। ਇਹਨਾਂ ਨੂੰ ਇਵੇਂ ਭਜਾਇਆ ਨਹੀਂ ਜਾ ਸਕਦਾ, ਇਵੇਂ ਭਜਾਉਣੇ ਵੀ ਨਹੀਂ ਚਾਹੀਦੇ। ਕੋਈ ਸਾਨੂੰ ਵੀ ਕਿਸੇ ਦੇਸ਼ ਦੇ ਵਿੱਚ ਗਿਆ ਨੂੰ ਇਵੇਂ ਭਜਾ ਨਹੀਂ ਸਕਦਾ, ਇਦਾਂ ਕਰਨਾ ਵੀ ਨਹੀਂ ਚਾਹੀਦਾ। ਵੈਸੇ ਮੈਂ ਜ਼ਿੰਦਗੀ ਦੇ ਵਿੱਚ ਕਦੇ ਭਈਆ ਸ਼ਬਦ ਵਰਤ ਕੇ ਖੁਸ਼ ਨਹੀਂ ਹੁੰਦਾ, ਕਿਉਂਕਿ ਉਹ ਵੀ ਕਿਰਤ ਕਰਦੇ ਲੋਕ ਆ, ਉਹ ਕਿਸੇ ਹੋਰ ਸੂਬੇ ਦੇ ਵਿੱਚੋਂ ਪੰਜਾਬ ਦੇ ਵਿੱਚ ਆ ਕੇ ਕਰਦੇ ਆ, ਅਸੀਂ ਪੰਜਾਬ ਦੇ ਵਿੱਚੋਂ ਉੱਠ ਕੇ ਦੁਨੀਆ ਦੇ ਕਿਸੇ ਹੋਰ ਹਿੱਸੇ ਵਿੱਚ ਜਾ ਕੇ ਕਰਦੇ ਆ। ਕਰਦੇ ਅਸੀਂ ਵੀ ਕਿਰਤੀ ਆ, ਕਰਦੇ ਉਹ ਵੀ ਕਿਰਤੀ ਆ। ਜਿੱਥੇ ਸਾਨੂੰ ਮੌਕਾ ਮਿਲਿਆ, ਉੱਥੇ ਖਾਲੀ ਥਾਂ ਅਸੀਂ ਭਰਤੀ, ਜਿੱਥੇ ਉਹਨਾਂ ਨੂੰ ਮੌਕਾ ਮਿਲਿਆ, ਉਹਨਾਂ ਨੇ ਖਾਲੀ ਥਾਂ ਇੱਥੇ ਪੰਜਾਬ 'ਚ ਆ ਕੇ ਭਰਤੀ। ਪੰਜਾਬ ਦੀ ਜਵਾਨੀ ਦਾ ਵੱਡਾ ਹਿੱਸਾ ਤਾਂ ਇਸ ਵੇਲੇ ਵਿਦੇਸ਼ਾਂ ਦੇ ਵੱਲ ਆ, ਬਾਪੂ ਵਿਚਾਰੇ ਬਜ਼ੁਰਗ ਇੱਥੇ ਆ, ਉਹ ਆਪਦੇ ਖੇਤਾਂ ਨਾਲ ਜੁੜੇ ਰਹਿਣਾ ਚਾਹੁੰਦੇ ਆ। ਜੇ ਇਹ ਪ੍ਰਵਾਸੀ ਮਜ਼ਦੂਰ ਨਾ ਹੋਣ, ਉਦਾਹਰਨ ਦੇ ਤੌਰ ਦੇ ਉੱਤੇ 1 ਮਿੰਟ ਲਈ ਆਪਾਂ ਮੰਨ ਲਈਏ ਵੀ ਸਾਰੇ ਭਜਾ ਤੇ, ਤੇ ਪੰਜਾਬ ਬਚਾ ਲਿਆ, ਤੁਹਾਡੇ ਖੇਤਾਂ ਵਿੱਚ ਝੋਨਾ ਲਾਊਗਾ ਕੌਣ? ਤੁਹਾਡਾ ਬਾਪੂ ਕਿੰਨਾ ਕੁ ਝੋਨਾ ਖੁਦ ਲਾ ਲੂਗਾ? ਕਿਉਂਕਿ ਅੱਜ ਕੱਲ੍ਹ ਆਪਣੀ ਪਿੰਡਾਂ ਦੇ ਵਿੱਚ ਬਣਦੀ ਕਿੰਨੀ ਕੁ ਆ? ਕੋਈ ਵੇਲਾ ਸੀ ਜਦੋਂ ਆਪਾਂ ਸਾਂਝੇ ਤੌਰ ਦੇ ਉੱਤੇ ਗੱਲ ਕਹਿੰਦੇ ਸੀ ਕਿ ਮੇਰੇ ਖੇਤ ਦੇ ਵਿੱਚ ਨਰਮਾ ਗੁੱਡਣਾ, ਤਾਂ ਪੰਜ ਸੱਤ ਘਰ ਇਕੱਠੇ ਹੋ ਜਾਂਦੇ ਸੀ। ਤੁਹਾਡੀ ਛੱਤ ਪੈਣੀ ਹੁੰਦੀ ਸੀ ਤਾਂ ਅਸੀਂ ਸਾਰੇ ਇਕੱਠੇ ਹੋ ਕੇ ਤੁਹਾਡੀ ਛੱਤ ਪਾਉਂਦੇ ਸੀ। ਅੱਜ ਕੱਲ੍ਹ ਤਾਂ ਬੰਦਾ ਬੰਦੇ ਨੂੰ ਵੇਖ ਕੇ ਰਾਜ਼ੀ ਨਹੀਂ, ਤੇ ਜੇ ਉਹ ਨਾ ਹੋਣ ਤੇ ਫਿਰ ਭਾਈ ਸਾਡੇ ਕੰਮ ਕੌਣ ਕਰੂ? ਤੇ ਪੰਜਾਬੀ ਪੰਜਾਬੀ ਦੇ ਕੋਲੋਂ ਆਪਦੇ ਖੇਤ ਦੇ ਵਿੱਚ ਕਿੰਨਾ ਕੰਮ ਕਰਵਾਉਣਾ ਚਾਹੁੰਦਾ? ਪੰਜਾਬੀ ਪੰਜਾਬੀ ਦੇ ਕੋਲੋਂ ਅੱਜ ਉਸਾਰੀ ਦਾ ਤੇ ਟਾਈਲਾਂ ਦਾ ਕੰਮ ਕਿੰਨਾ ਕਰਾਉਣਾ ਚਾਹੁੰਦਾ? ਕਿਉਂਕਿ ਅਸੀਂ ਪੰਜਾਬੀ ਆ ਜਿਹੜੇ ਗੱਲਾਂ ਵੱਧ ਸੁਣਾਉਣ ਲੱਗ ਜਾਂਦੇ ਤੇ ਕੰਮ ਦੇ ਉੱਤੇ ਘੱਟ ਆਉਂਦੇ ਆ। ਆਪਾਂ ਇਹ ਗੱਲ ਕਹਿੰਦੇ ਕਿ ਭਾਈ ਰਾਜਨੀਤੀ ਦਾ ਕੀ ਬਣੂ, ਫਲਾਣੀ ਪਾਰਟੀ ਦਾ ਕੀ ਬਣੂ। ਜਿਹੜੇ ਬੰਦੇ ਨੇ ਸਾਨੂੰ ਪੈਸੇ ਦੇਣੇ ਆ, ਉਹਨੇ ਪੈਸੇ ਕੰਮ ਦੇ ਦੇਣੇ, ਨਾ ਕਿ ਸੁਖਬੀਰ ਸਿੰਘ ਬਾਦਲ ਦਾ ਕੀ ਬਣੂ, ਇਹ ਗੱਲਾਂ ਸੁਣਨ ਦੇ। ਆਮ ਆਦਮੀ ਪਾਰਟੀ ਆ ਜਿਹੜੀ, ਉਹਦਾ ਕੀ ਬਣੂਗਾ, ਇਹ ਗੱਲਾਂ ਸੁਣਨ ਦੇ ਪੈਸੇ ਨਹੀਂ ਦੇਣੇ। ਸੋ ਜਿਹੜਾ ਵੀ ਬੰਦਾ ਜਿੱਥੇ ਵੀ ਇੱਕ ਮਨ ਇੱਕ ਚਿੱਤ ਹੋ ਕੇ ਕੰਮ ਕਰੂਗਾ ਤੇ ਭਾਈ ਉਸ ਥਾਂ ਦੇ ਉੱਤੇ ਉਹਦੀ ਆਪੇ ਪੈਂਠ ਬਣ ਜਾਣੀ ਆ, ਤੇ ਜਿਹੜਾ ਬੰਦਾ ਨਹੀਂ ਕੰਮ ਕਰੂਗਾ ਤੇ ਭਾਈ ਉਹਦੇ ਬਾਰੇ ਆਪੇ ਵਿਚਾਰ ਹੋਰ ਬਣ ਜਾਣੇ ਆ। ਹੁਣ ਤੁਹਾਨੂੰ ਮੈਂ ਇੱਕ ਨਿੱਕੀ ਜਿਹੀ ਉਦਾਹਰਨ ਦਿੰਦਾ। ਆਪਾਂ ਕਹਿ ਤਾਂ ਦਿੰਦੇ ਭਈਏ ਭਜਾ ਦਿਓ, ਭਈਏ ਭਜਾ ਦਿਓ।
ਇਹ ਦੱਸੋ ਵੀ ਭਾਈ ਲੁਧਿਆਣਾ ਇੰਡਸਟਰੀ ਹੈ ਜਿਹੜੀ, ਇਹਦੇ ਬਾਰੇ ਤੁਹਾਨੂੰ ਕਿੰਨਾ ਗਿਆਨ ਆ? ਇੱਕ ਸਰਵੇ ਸਾਹਮਣੇ ਆਇਆ, ਵੇਰਵਾ ਸਾਹਮਣੇ ਆਇਆ, ਪਿੱਛੇ ਜੇ ਜਦੋਂ ਭਾਰਤ ਤੇ ਪਾਕਿਸਤਾਨ ਦੇ ਦਰਮਿਆਨ ਤਣਾ ਤਣੀ ਵਾਲਾ ਮਾਹੌਲ ਪੈਦਾ ਹੋਇਆ, ਉਦੋਂ ਡਰ ਪੈਦਾ ਹੋਇਆ ਵੀ ਇੱਧਰ ਡਰੋਨ ਡਿੱਗ ਰਹੇ ਆ, ਇੱਧਰ ਹੋਰ ਬੜੀਆਂ ਚੀਜ਼ਾਂ ਆ ਰਹੀਆਂ, ਖਬਰਾਂ ਬੜੀਆਂ ਤਣਾਅਪੂਰਨ ਸੀ। ਉਦੋਂ ਫਿਰ ਲੁਧਿਆਣੇ ਦੀ ਜਿਹੜੀ ਇੰਡਸਟਰੀ ਦੇ ਵਿੱਚ ਕੰਮ ਕਰਦੇ ਕਾਮੇ ਆ, ਜਿਹੜੇ ਪ੍ਰਵਾਸੀ ਮਜ਼ਦੂਰ ਆ, ਉਹ ਰੇਲ ਗੱਡੀਆਂ ਤੇ ਬੈਠੇ ਤੇ ਆਪੋ ਆਪਣੇ ਸੂਬੇ 'ਚ ਚਲੇ ਗਏ। ਕੋਈ ਬਿਹਾਰ ਚਲਾ ਗਿਆ, ਕੋਈ ਯੂਪੀ ਚਲਾ ਗਿਆ, ਕੋਈ ਮੱਧ ਪ੍ਰਦੇਸ਼ ਚਲਾ ਗਿਆ, ਕੋਈ ਜਿੱਥੋਂ ਹੋਰ ਆਇਆ ਸੀ ਉੱਥੇ ਚਲਾ ਗਿਆ। ਉਹ 4 ਲੱਖ ਦੇ ਕਰੀਬ ਪ੍ਰਵਾਸੀ ਮਜ਼ਦੂਰ ਲੁਧਿਆਣੇ ਦੀ ਇੰਡਸਟਰੀ ਨੂੰ ਛੱਡ ਕੇ, ਆਪਦੇ ਕੰਮ ਵੱਖ-ਵੱਖ ਫੈਕਟਰੀਆਂ ਦੇ ਵਿੱਚੋਂ ਛੱਡ ਕੇ ਡਰਦੇ ਮਾਰੇ ਵਾਪਸ ਚਲੇ ਗਏ। ਤੇ ਸੋਸ਼ਲ ਮੀਡੀਆ ਤੇ ਖਬਰਾਂ ਕੀ ਆਈਆਂ, ਭੱਜ ਗਏ, ਹੁਣ ਜਦੋਂ ਲੋੜ ਪਈ ਭੱਜ ਗਏ, ਪੰਜਾਬੀ ਹੀ ਖੜਦੇ ਹਨ। ਬਿਲਕੁਲ ਸਹੀ ਗੱਲ ਆ, ਪੰਜਾਬੀ ਖੜਦੇ ਹਨ, ਹਰ ਥਾਂ ਤੇ ਹਿੱਕ ਡਾਹ ਕੇ ਖੜਦੇ ਹਨ। ਪਰ ਬਾਈ ਜੀ ਹੁਣ ਇਹ ਜਿਹੜੀਆਂ ਇੰਡਸਟਰੀ ਵਾਲੇ ਆ, ਲੁਧਿਆਣਾ ਦੀ ਇੰਡਸਟਰੀ ਵਾਲੇ ਜਿਹੜੇ ਵੱਡੇ ਵੱਡੇ ਲੋਕ ਆ ਜਿਹੜੇ, ਉਹਨਾਂ ਨੇ ਆਪਣੇ ਮੈਨੇਜਰ ਵੱਖ-ਵੱਖ ਸੂਬਿਆਂ ਦੇ ਵਿੱਚ ਭੇਜੇ ਵੀ ਜਿਹੜਾ 4 ਲੱਖ ਪ੍ਰਵਾਸੀ ਮਜ਼ਦੂਰ ਗਿਆ 12 ਲੱਖ ਦੇ ਵਿੱਚੋਂ ਕੰਮ ਛੱਡ ਕੇ, ਇਹਨਾਂ ਦੇ ਕਰਕੇ ਸਾਡੀਆਂ ਫੈਕਟਰੀਆਂ ਦੇ ਵਿੱਚ ਉਤਪਾਦਨ ਦਾ ਕੰਮ ਆ ਜਿਹੜਾ, ਜਿਹੜੀ ਪ੍ਰੋਡਕਸ਼ਨ ਆ, ਉਹ 60% ਘਟ ਗਈ ਆ, 60% ਰੁਕ ਗਈ ਆ। ਉਹਨਾਂ ਨੂੰ ਇਹ ਗੱਲ ਕਹੀ ਜਾ ਰਹੀ ਉਹਨਾਂ ਦੇ ਸੂਬਿਆਂ ਦੇ ਵਿੱਚ ਜਾ ਕੇ ਕਿ ਕਿਰਪਾ ਕਰਕੇ ਤੁਸੀਂ ਆਓ, 6 ਮਹੀਨੇ ਦੀ ਤਨਖਾਹ ਐਡਵਾਂਸ ਲੈ ਲਓ, ਤੁਹਾਨੂੰ ਅਸੀਂ ਰਹਿਣ ਦੇ ਲਈ ਵੀ ਥਾਂ ਦਿੰਨੇ ਆ, ਤੁਹਾਡੇ ਲਈ ਰੋਟੀ ਪਾਣੀ ਦਾ ਪ੍ਰਬੰਧ ਵੀ 2-3 ਵੇਲੇ ਦਾ ਕਰਾਂਗੇ। ਉਹ ਹਾਲੇ ਤੱਕ ਆਏ ਨਹੀਂ, ਕਈ ਮੁੜ ਵੀ ਆਏ ਆ, ਸ਼ਾਇਦ ਹਾਲੇ ਵੀ 2-2.5 ਲੱਖ ਨਾ ਆਇਆ ਹੋਵੇ। ਪਰ ਮੈਂ ਸੋਚਦਾ ਵੀ ਭਾਈ ਲੋੜ ਤਾਂ ਇੱਥੇ ਕੰਮ ਕਰਾਉਣ ਵਾਲਿਆਂ ਦੀ ਹੈਗੀ ਆ, ਫੈਕਟਰੀਆਂ ਵਾਲੇ ਤਾਂ ਬੰਦੇ ਭਾਲਦੇ ਫਿਰਦੇ ਆ। ਇਹ 4 ਲੱਖ ਦੀ ਥਾਂ ਦੇ ਉੱਤੇ ਕਿਉਂ ਨਹੀਂ ਪੰਜਾਬੀਆਂ ਨੇ ਥਾਂ ਮੱਲ ਲਈ? ਪੰਜਾਬੀ ਆਉਂਦੇ, ਉਹ ਕਹਿੰਦੇ ਜੀ ਮੈਂ ਕਰਦਾ, ਮੈਂ ਲੋਹੇ ਵਾਲੀ ਫੈਕਟਰੀ 'ਚ ਮੈਂ ਕੰਮ ਕਰਦਾ, ਮੈਨੂੰ ਲਾਓ, ਮੈਂ ਖੜਦਾ ਜੀ ਭੱਠੀ ਦੇ ਮੂਹਰੇ, ਮੈਂ ਆਹ ਕੰਮ ਕਰਦਾ। ਮਤਲਬ ਇਹ ਹੈ ਵੀ ਕੱਲੀ ਇਹ ਗੱਲ ਕਹੀ ਜਾਣੀ ਕਿ ਭੱਜਦੇ ਨਹੀਂ ਗੇ, ਭਜਾ ਦਿਓ, ਪੰਜਾਬ ਖਾ ਗਏ, ਲੁੱਟ ਕੇ ਖਾ ਗਏ, ਉਹ ਇਹਨਾਂ ਨੇ ਸਾਡੀ ਥਾਂ ਮੱਲ ਲਈ, ਉਹ ਆਹ ਕਰ ਲਈ। ਇਹ ਵੀ ਗੱਲ ਸੱਚੀ ਆ ਕਿ ਕਈ ਪ੍ਰਵਾਸੀ ਮਜ਼ਦੂਰਾਂ ਨੇ ਬੀਤੇ ਦੇ ਵਿੱਚ ਬਹੁਤ ਸਾਰੇ ਗਲਤ ਕੰਮ ਵੀ ਕੀਤੇ ਆ, ਪਰ ਇਹ ਵੀ ਬਿਲਕੁਲ ਉਵੇਂ ਹੀ ਆ ਜਿਵੇਂ ਸਾਡੇ ਪੰਜਾਬੀ ਵੱਖ-ਵੱਖ ਦੇਸ਼ਾਂ 'ਚ ਜਾ ਕੇ ਕਰਦੇ ਆ। ਕੈਨੇਡਾ ਦੇ ਵਿੱਚ ਕੋਈ ਐਸਾ ਹਫ਼ਤਾ ਹੁੰਦਾ ਜਦੋਂ ਕਦੇ ਨਸ਼ਿਆਂ ਦੀ ਤਸਕਰੀ ਦੇ ਵਿੱਚ ਪੰਜਾਬੀਆਂ ਦਾ ਨਾਂ ਨਾ ਵੱਜੇ? ਕੋਈ ਐਸਾ ਹਫ਼ਤਾ ਹੁੰਦਾ ਜਦੋਂ ਕਤਲ ਦੇ ਵਿੱਚ ਪੰਜਾਬੀਆਂ ਦਾ ਨਾਂ ਨਾ ਆਵੇ? ਐਸਾ ਹਫ਼ਤਾ ਹੁੰਦਾ ਜਦੋਂ ਫਿਰੌਤੀ ਦੇ ਮਾਮਲੇ 'ਚ ਨਾਂ ਨਾ ਆਵੇ? ਐਸਾ ਹਫ਼ਤਾ ਹੁੰਦਾ ਜਦੋਂ ਚੋਰੀ ਦੇ ਮਾਮਲੇ 'ਚ ਨਾਂ ਨਾ ਆਵੇ? ਜਿਵੇਂ ਅਸੀਂ ਉੱਥੇ ਜਾ ਕੇ ਪੁੱਠੇ ਕੰਮ ਕਰਦੇ ਆ, ਇੱਥੇ ਵੀ ਕਈ ਉਵੇਂ ਪੁੱਠੇ ਕੰਮ ਕਰਦੇ ਆ। ਹਾਲਾਂਕਿ ਮੈਂ ਇਸ ਗੱਲ ਦੇ ਹੱਕ ਦੇ ਵਿੱਚ ਆ ਕਿ ਇਹਨਾਂ ਦੇ ਜਿਹੜੇ ਪੰਜਾਬ ਦੇ ਵਿੱਚ ਕੰਮ ਲੱਭਦੇ ਆ, ਤੁਹਾਡੀ ਫੈਕਟਰੀ 'ਚ ਕੰਮ ਕਰਦੇ, ਤੁਹਾਡੇ ਖੇਤ 'ਚ ਕੰਮ ਕਰਦੇ, ਤੁਹਾਡੇ ਘਰ 'ਚ ਕੰਮ ਕਰਦੇ, ਤੁਹਾਡੀ ਦੁਕਾਨ ਤੇ ਕੰਮ ਕਰਦੇ ਆ, ਇਹਨਾਂ ਦੇ ਆਧਾਰ ਕਾਰਡ, ਇਹਨਾਂ ਦਾ ਬਾਕੀ ਜਿਹੜਾ ਵੇਰਵਾ ਤੁਹਾਡੇ ਕੋਲੇ ਮੁਕੰਮਲ ਹੋਣਾ ਚਾਹੀਦਾ, ਤਾਂ ਜੋ ਉਧਰੋਂ ਕੋਈ ਅਪਰਾਧਿਕ ਬਿਰਤੀ ਵਾਲਾ ਇੱਧਰ ਆ ਕੇ ਤੁਹਾਡਾ ਨੁਕਸਾਨ ਕਰਕੇ ਭੱਜ ਨਾ ਜਾਵੇ। ਬਹੁਤੀ ਵਾਰ ਤਾਂ ਪੰਜਾਬੀਆਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਜਿਹਨੂੰ ਅਸੀਂ ਕੰਮ ਤੇ ਲਾਇਆ ਇਹਦਾ ਪਿਛੋਕੜ ਕੀ ਆ। ਉਹਨਾਂ ਨੇ ਕਦੇ ਦੱਸਿਆ ਨਹੀਂ ਹੁੰਦਾ, ਆਪਾਂ ਕਦੇ ਪੁੱਛਿਆ ਨਹੀਂ ਹੁੰਦਾ। ਆਪਣੀਆਂ ਆਪਦੀਆਂ ਲੋੜਾਂ, ਉਹਨਾਂ ਦੀਆਂ ਆਪਣੀਆਂ ਲੋੜਾਂ। ਆਪਾਂ ਨੂੰ ਲੱਗਦਾ ਵੀ ਆਪਣਾ ਸਰ ਗਿਆ, ਉਹਨਾਂ ਨੂੰ ਲੱਗਦਾ ਸਾਡਾ ਸਰ ਗਿਆ, ਬਸ ਕੰਮ ਇਵੇਂ ਚੱਲੀ ਜਾਂਦਾ। ਜਦੋਂ ਕਦੇ ਕੋਈ ਵੱਡਾ ਨੁਕਸਾਨ ਹੋ ਜਾਂਦਾ, ਫਿਰ ਆਪਾਂ ਇਹ ਗੱਲ ਕਹਿੰਦੇ ਆ ਵੀ ਯਾਰ ਇਹ ਤਾਂ ਗਲਤ ਕੰਮ ਹੋ ਗਿਆ, ਆਪਾਂ ਨੂੰ ਪਤਾ ਲਾ ਲੈਣਾ ਚਾਹੀਦਾ ਸੀ ਇਹ ਯਾਰ ਕਿੱਥੋਂ ਦਾ ਹੋਇਆ, ਹੁਣ ਆਪਾਂ ਪੁਲਿਸ ਦੇ ਕੋਲੇ ਕੰਪਲੇਂਟ ਕਰੀਏ, ਹੁਣ ਆਪਾਂ ਇਹਦੇ ਬਾਰੇ ਜਾਣਕਾਰੀ ਪੁਲਿਸ ਨੂੰ ਦੇਈਏ। ਸੋ ਗੱਲ ਇਹ ਜੀ ਕਿ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਅਸੀਂ ਵੀ ਗਲਤ ਹੁੰਨੇ ਆ, ਪਰ ਹਾਂ ਜੇ ਪੰਜਾਬੀ ਪੰਜਾਬ ਦੇ ਵਿੱਚ ਕੰਮ ਕਰਨਗੇ, ਨਿੱਠ ਕੇ ਕੰਮ ਕਰਨਗੇ, ਤੇ ਫਿਰ ਭਾਈ ਆਪਾਂ ਉਹਨਾਂ ਦੇ ਉੱਤੇ ਆਪਦੀ ਨਿਰਭਰਤਾ ਘਟਾ ਲਾਂਗੇ। ਨਹੀਂ ਤਾਂ ਇਕੱਲੀ ਇਹ ਗੱਲ ਕਹਿਣੀ ਪੋਸਟ ਪਾਉਣ ਦੇ ਨਾਲ ਭੱਜ ਗਏ ਬਈ, ਹੁਣ ਨਹੀਂ ਆਉਂਦੇ ਬਈ, ਭਜਾ ਕੇ ਛੱਡਾਂਗੇ ਬਈ, ਐਂ ਕਰ ਦਿਆਂਗੇ ਬਈ, ਇਹ ਸਵਾਦ ਲੈਣ ਵਾਲੀਆਂ ਗੱਲਾਂ, ਇਹ ਥੱਲੇ ਇਹ ਅਖਵਾਉਣ ਵਾਲੀਆਂ ਗੱਲਾਂ ਵੀ ਵੀਰੇ ਨੇ ਸਿਰਾ ਲਾਤਾ, ਇਹ ਔਸਮ ਗੱਲ ਕੀਤੀ ਆ, ਇਹ ਤਾਂ ਬਾਈ ਭਜਾਉਣੇ ਹੀ ਪੈਣੇ, ਇੱਕ ਹੋਣਾ ਹੀ ਪੈਣਾ। ਜੇ ਆਪਾਂ ਉਹਨਾਂ ਨੂੰ ਭਜਾਉਣ ਲਈ ਇੱਕ ਹੁੰਨੇ, ਪਹਿਲਾਂ ਤਾਂ ਆਪਾਂ ਇੱਕ ਹੋ ਕੇ ਕਿਸੇ ਦੇ ਲੋੜਵੰਦ ਦੇ ਖੇਤ ਦੇ ਵਿੱਚ ਝੋਨਾ ਲਾ ਲਈਏ, ਫਿਰ ਆਪਾਂ ਕਿਸੇ ਦੀ ਫੈਕਟਰੀ ਦੇ ਵਿੱਚ ਕੰਮ ਇੱਕ ਹੋ ਕੇ ਕਰ ਲਈਏ। ਇੱਦਾਂ ਕੋਈ ਨਹੀਂ ਭੱਜ ਸਕਦਾ, ਇੱਦਾਂ ਆਪਾਂ ਕਿਸੇ ਨੂੰ ਭਜਾ ਨਹੀਂ ਸਕਦੇ। ਅੱਜ ਪੰਜਾਬ ਦੇ ਵਿੱਚੋਂ ਪੰਜਾਬੀ ਤਾਂ ਪਰੇ ਜਾ ਰਹੇ ਆ। ਅਸੀਂ ਤਾਂ ਉਸ ਥਾਂ ਤੋਂ ਜਿੱਥੇ ਕਿ ਗੁਰੂਆਂ ਪੀਰਾਂ ਫਕੀਰਾਂ ਦੀ ਵਰੋਸਾਈ ਨਗਰੀ ਆ, ਜਿੱਥੇ ਗੁਰੂ ਸਾਹਿਬਾਨ ਨੇ ਜਨਮ ਲਿਆ, ਜਿਹੜੀਆਂ ਥਾਵਾਂ ਦੇ ਉੱਤੇ ਕੁਰਬਾਨੀਆਂ ਦਿੱਤੀਆਂ, ਜਿਹੜੀਆਂ ਥਾਵਾਂ ਤੇ ਸ਼ਹੀਦੀਆਂ ਪ੍ਰਾਪਤ ਕੀਤੀਆਂ, ਉਹਨਾਂ ਥਾਵਾਂ ਨੂੰ ਛੱਡ ਕੇ ਇੱਥੇ ਤਾਂ ਅਰਦਾਸਾਂ ਕਰਦੇ ਵੀ ਬਾਬਾ ਜੀ ਸਾਨੂੰ ਉਸ ਦੇਸ਼ ਦੇ ਵਿੱਚ ਭੇਜ ਦਿਓ ਜਿਹੜੇ ਦੇਸ਼ 'ਚ ਤੁਸੀਂ ਨਹੀਂ ਗਏ, ਅਸੀਂ ਤੁਹਾਡੀ ਇਸ ਧਰਤੀ ਦੇ ਉੱਤੇ ਆਵਾਜ਼ਾਰ ਆ। ਤੇ ਫਿਰ ਭਾਈ ਉਹ ਇੱਥੇ ਆ ਕੇ ਅੰਮ੍ਰਿਤ ਵੀ ਛਕਣ ਲੱਗ ਪਏ ਆ, ਤੇ ਉਹਨਾਂ ਦੇ ਆਪਾਂ ਗਾਣੇ ਵੀ ਸੁਣਦੇ ਤੇ ਗੱਲਾਂ ਵੀ ਸੁਣਦੀਆਂ, ਗੁਰੂ ਵਾਲੇ ਬਣੀਏ ਜੀ, ਗੁਰੂ ਵਾਲੇ ਬਣੀਏ। ਫਿਰ ਆਪਾਂ ਇਹ ਵੀ ਤਾਂ ਗੱਲ ਕਰਦੇ ਆ ਨਾ। ਮਤਲਬ ਇਹ ਹੈ ਜੀ ਕਿ ਆਉਂਦੇ ਸਮੇਂ ਦੇ ਵਿੱਚ ਜਿਹੜੇ ਪ੍ਰਵਾਸੀ ਮਜ਼ਦੂਰ ਨੇ, ਜਿਨ੍ਹਾਂ ਨੂੰ ਅਸੀਂ ਭਈਏ ਕਹਿੰਦੇ ਆ, ਉਹ ਪੰਜਾਬ ਦੇ ਅਸਲ ਰਾਖੇ ਬਣਨਗੇ ਆਉਂਦੇ ਸਮੇਂ ਦੇ ਵਿੱਚ। ਤੁਹਾਨੂੰ ਗੁਰੂ ਵਾਲੇ ਵੀ ਸ਼ਾਇਦ ਉਹ ਵੱਧ ਨਜ਼ਰ ਆਉਣ, ਤੁਹਾਨੂੰ ਪੰਜਾਬੀ ਬੋਲਦੇ ਵੀ ਉਹ ਨਜ਼ਰ ਆਉਣ। ਪੰਜਾਬੀਆਂ ਦੇ ਕੋਲੋਂ ਤਾਂ ਸੁਥਰੀ ਬੋਲੀ, ਪੰਜਾਬੀਆਂ ਦੇ ਕੋਲੋਂ ਬੁੱਲ੍ਹੇ ਦੀ ਬੋਲੀ ਤੇ ਵਾਰਿਸ ਸ਼ਾਹ ਦੀ ਬੋਲੀ ਤੇ ਬਾਬੇ ਨਾਨਕ ਦੀ ਬੋਲੀ ਵਿਸਰ ਰਹੀ ਆ। ਫਿਰ ਉਹਨਾਂ ਨੇ ਆ ਕੇ ਥਾਂ ਮੱਲ ਲੈਣੀ ਆ, ਤੇ ਤੁਸੀਂ ਇਸ ਗੱਲ ਤੇ ਕਰੀ ਜਾਏਗੋ ਕੁਛ ਨਹੀਂ ਬਣਨਾਗਾ, ਲੁੱਟੇ ਗਏ ਵੀ ਪੱਟੇ ਗਏ, ਇਹਨਾਂ ਨੇ ਆ ਕੇ ਸਾਨੂੰ ਐਂ ਕਰਤਾ। ਅਸਲ ਦੇ ਵਿੱਚ ਸਾਡੀਆਂ ਆਪਣੀਆਂ ਨੀਤਾਂ ਵਿਗੜੀਆਂ, ਜਿਹਦੇ ਕਰਕੇ ਜਿਹੜੀ ਥਾਂ, ਜਿਹੜਾ ਖੱਪਾ ਪੈਦਾ ਹੋਇਆ, ਇਸ ਥਾਂ ਦੇ ਉੱਤੇ ਆ ਕੇ ਉਹਨਾਂ ਨੇ ਆਪਦੇ ਪੈਰ ਪੱਕੇ ਕਰ ਲਏ। ਪੰਜਾਬੀ ਤਾਂ ਖੁਦਕੁਸ਼ੀ ਕਰ ਲੈਂਦੇ ਆ ਤੇ ਰੇਹੜੀ ਲਾਉਣ ਵਾਲਾ ਬੰਦਾ ਇੱਥੇ ਕੋਠੀ ਪਾ ਲੈਂਦਾ। ਕਾਰਨ ਤਾਂ ਇਹਦੇ ਪਿੱਛੇ ਕੋਈ ਨਾ ਕੋਈ ਹੋਊਗਾ ਨਾ। ਅਸੀਂ ਕਿਹੜੀ ਗੱਲ ਕਰਕੇ ਪਿੱਛੇ ਆ ਤੇ ਉਹ ਕਿਹੜੀ ਗੱਲ ਕਰਕੇ ਅੱਗੇ, ਤਾਂ ਸਾਨੂੰ ਲੱਭਣਾ ਪੈਣਾ ਨਾ। ਹਾਲਾਂਕਿ ਹਰ ਹਾਲਾਤ ਦੇ ਵਿੱਚ ਹਰ ਥਾਂ ਦੇ ਉੱਤੇ ਇੱਕੋ ਜਿਹੇ ਨਹੀਂ ਸਰਕਮਸਟੈਂਸਸ ਰਹਿੰਦੇ, ਉਹ ਹਾਲਾਤ ਬਦਲਦੇ ਰਹਿੰਦੇ ਆ। ਪਰ ਗੱਲ ਸਿਰਫ ਇੰਨੀ ਆ ਵੀ ਆਪਾਂ ਕਈ ਵਾਰੀ ਸੋਸ਼ਲ ਮੀਡੀਆ ਦੇ ਉੱਤੇ ਬਣੀ ਹੋਈ ਲਹਿਰ ਨੂੰ ਵੇਖ ਕੇ ਗੱਲ ਕਹਿ ਦਿੰਦੇ ਵੀ ਗੱਲ ਬਣ ਗਈ, ਲਓ ਜੀ ਭਜਾਉਣ ਦੇ ਵਿੱਚ ਯੋਗਦਾਨ ਪਾਉਂਦੇ, ਤਿੰਨ ਕੁ ਪੋਸਟਾਂ ਮੈਂ ਪਾਉਣਾ, ਦੋ ਕੁ ਤੁਸੀਂ ਪਾਓ, ਹਾਲਾ ਲਾਲਾ ਜੀ ਹੋ ਜੂਗੀ, 4, 5, 10 ਦਿਨ ਦੀਆਂ ਖਬਰਾਂ ਬਣੀਆਂ। ਉਸ ਤੋਂ ਬਾਅਦ ਉਹ ਆਪਦੇ ਕੰਮ ਲੱਗੇ ਪਏ, ਆਪਾਂ ਕੋਈ ਹੋਰ ਵਿਸ਼ਾ ਲੱਭ ਲੈਣਾ। ਸੋ ਪੰਜਾਬੀਆਂ ਨੂੰ ਇਸ ਵੇਲੇ ਆਪਣਾ ਮੂਲ ਪਛਾਣਨਾ ਪਊਗਾ, ਉਹਨਾਂ ਦੇ ਪੈਰ ਇੱਥੇ ਕਿਹੜੇ ਕਾਰਨਾਂ ਕਰਕੇ ਪੱਕੇ ਹੋਏ ਆ, ਉਹਨਾਂ ਦੇ ਵਿੱਚ ਏਕਤਾ ਕਿੰਨੀ ਆ। ਤੁਸੀਂ ਕਿਸੇ ਇੱਕ ਪ੍ਰਵਾਸੀ ਮਜ਼ਦੂਰ ਨੂੰ ਕੁਝ ਕਹਿ ਕੇ ਵੇਖੋ, ਉਹ ਮਿੰਟਾਂ ਸਕਿੰਟਾਂ ਦੇ ਵਿੱਚ ਕਈ ਸੈਂਕੜੇ ਇਕੱਠੇ ਹੋ ਜਾਂਦੇ ਆ। ਤੇ ਤੁਸੀਂ ਕਿਸੇ ਇੱਕ ਪੰਜਾਬੀ ਨੂੰ ਕੁਝ ਕਹਿ ਕੇ ਵੇਖੋ, ਤੇ ਪੰਜਾਬੀ ਤਾਂ ਇਹ ਗੱਲ ਕਹਿੰਦੇ ਬਾਈ ਦੋ ਇਹਦੇ ਹੋਰ ਮਾਰ, ਸਾਡੇ ਵਿੱਚ ਏਕਤਾ ਹੈ ਨਹੀਂ। ਮੋਹਾਲੀ ਦੇ ਵੱਲ ਇੱਕ ਪਿੰਡ ਆ ਜਿੱਥੇ ਕਿ ਪੰਜਾਬੀਆਂ ਨਾਲੋਂ ਤੇ ਪ੍ਰਵਾਸੀ ਮਜ਼ਦੂਰਾਂ ਦੀਆਂ ਵੋਟਾਂ ਵੱਧ ਸੀ, ਕਿਉਂਕਿ ਉਹਨਾਂ ਦੀਆਂ ਲੋੜਾਂ ਨੂੰ ਰਾਜਨੀਤਿਕ ਲੋਕਾਂ ਨੇ ਵੀ ਭਾਂਪ ਲਿਆ। ਉਹਨਾਂ ਨੇ ਉਹਨਾਂ ਦੇ ਪੈਰ ਪੱਕੇ ਕਰਵਾਤੇ ਇਸ ਕਰਕੇ ਵੀ ਸਾਨੂੰ ਵੋਟਾਂ ਦੇ ਮੌਕੇ ਕੰਮ ਦੇਣਗੇ, ਤੇ ਸਾਨੂੰ ਉਹਨਾਂ ਨੇ ਵਰਤ ਵਰਤ ਕੇ ਦੇਖ ਲਿਆ ਵੀ ਭਾਈ ਇਹ ਤਾਂ ਇਉਂ ਕਰਦੇ ਹੁੰਦੇ ਆ, ਇਹਨਾਂ ਨੇ ਇਉਂ ਵੀ ਕਰਨਾ, ਇਧਰੋਂ ਵੀ ਕਰਨਾ, ਇਉਂ ਵੀ ਕਰਨਾ। ਮਤਲਬ ਇਹ ਵੀ ਸਾਰੇ ਪਾਸੇ ਦੇ ਵੱਲ ਨਿਗਾਹ ਮਾਰਨੀ ਪੈਣੀ ਆ ਵੀ ਅਸੀਂ ਵਿਦੇਸ਼ਾਂ ਦੇ ਵੱਲ ਕਿਉਂ ਜਾਂਦੇ ਤੇ ਉਹ ਸੂਬਾ ਬਦਲ ਕੇ ਕਿਉਂ ਆਉਂਦੇ ਆ। ਮੈਂ ਬਹੁਤ ਸਾਰੇ ਪ੍ਰਵਾਸੀ ਮਜ਼ਦੂਰਾਂ ਦੇ ਨਾਲ ਗੱਲਬਾਤ ਕੀਤੀ। ਮੇਰਾ ਮਨ ਸੀਗਾ ਵੀ ਭਾਈ ਕਿਸੇ ਨਾ ਕਿਸੇ ਦਿਨ ਇਸ ਵਿਸ਼ੇ ਤੇ ਚਰਚਾ ਕਰੀਏ। ਉਹ ਕਹਿੰਦੇ, ਬਾਬੂ ਜੀ, ਯਹੀ ਹਮਾਰਾ ਬਿਹਾਰ ਹੈ, ਯਹੀ ਹਮਾਰਾ ਪੰਜਾਬ ਹੈ ਔਰ ਯਹੀ ਹਮਾਰਾ ਦੁਬਈ। ਉਹ ਕਹਿੰਦੇ ਜੀ ਸਾਨੂੰ ਇੱਥੇ ਰੋਟੀ ਸੌਖੀ ਮਿਲਦੀ, ਸਾਨੂੰ ਦੁਬਈ ਇਹ ਲੱਗਦਾ। ਸਾਨੂੰ ਇੱਥੇ ਰੋਟੀ ਸੌਖੀ ਮਿਲਦੀ, ਬਾਬੂ ਜੀ तो हमारे ਕੈਨੇਡਾ ਚਲੇ ਗਏ, वो तो साल में एक दो बार आती। ਉਹ ਤਾਂ ਇਹ ਗੱਲ ਕਹਿੰਦੇ ਆ। ਉਹ ਕਹਿੰਦੇ वो तो हमारी बिजली का बिल भी देती, वो तो हमें स्कूटर भी दे के गई, वो तो हमें अपने घर के दो कमरे भी खोल के दे के गई। ਤੇ ਭਾਈ ਉਹਨਾਂ ਨੂੰ ਆਪਾਂ ਇੱਥੇ ਰੱਖਿਆ, ਆਪਾਂ ਕਿਤੇ ਹੋਰ ਚਲੇ ਗਏ। ਆਪਾਂ ਕਿਸੇ ਗੋਰੇ ਦੇ ਘਰ ਦੇ ਵਿੱਚ ਬੇਸਮੈਂਟ ਲੈ ਕੇ ਰਹਿਣ ਲੱਗ ਪਏ ਜਾਂ ਪੰਜਾਬੀ ਦੇ ਘਰ ਦੇ ਵਿੱਚ, ਉਹ ਸਾਡੇ ਕਨਾਲ ਦੇ ਘਰ ਦੇ ਵਿੱਚ ਰਹਿਣ ਲੱਗ ਪਏ। ਸਾਨੂੰ ਉੱਥੇ ਰੋਟੀ ਲੱਭੀ, ਉਹਨਾਂ ਨੂੰ ਇੱਥੇ ਰੋਟੀ ਲੱਭੀ। ਅਸੀਂ ਆਪਦੇ ਟੈਸਟ ਪ੍ਰੀਖਿਆ ਪਾਸ ਕਰਕੇ ਉੱਥੇ ਗਏ ਆ, ਉਹਨਾਂ ਨੂੰ ਇੱਥੇ ਠੀਕ ਲੱਗਾ ਬਿਨਾਂ ਟੈਸਟ ਪ੍ਰੀਖਿਆ ਤੋਂ। ਗੱਲ ਸਿਰਫ ਇੰਨੀ ਆ। ਸੋ ਭਈਏ ਭਜਾਓ ਪੰਜਾਬ ਬਚਾਓ, ਇਹ ਗੱਲ ਨਹੀਂ। ਗੱਲ ਇਹ ਆ ਕਿ ਆਪ ਮਿਹਨਤ ਕਰੋ ਤੇ ਪੰਜਾਬ ਬਚਾਓ, ਨਸ਼ਿਆਂ ਤੋਂ ਆਪ ਬਚੋ ਤੇ ਪੰਜਾਬ ਬਚਾਓ, ਆਪ ਦਿਨ ਰਾਤ ਇੱਕ ਕਰੋ ਫਿਰ ਪੰਜਾਬ ਬਚਾਓ। ਨਹੀਂ ਤਾਂ ਕਹਿਣ ਦੇ ਨਾਲ ਕੁਝ ਨਹੀਂ ਹੁੰਦਾਗਾ, ਕੱਲੀਆਂ ਪੋਸਟਾਂ ਨਾਲ ਕੁਝ ਨਹੀਂ ਬਣਨਾ।